ਆ ਸਾਰਾ ਗੰਦ ਨਾ, ਸਾਰਾ ਜਿੰਨਾ ਗੰਦ, ਕੂੜਾ ਕਰਕਟ, ਗੋਹਾ, ਮੂੰਹ, ਟੱਟੀ, ਪਿਸ਼ਾਬ ਸਾਰਾ ਦੇਖੋ ਆ ਨਹਿਰ 'ਚ ਜਾਣਾ। ਆ ਨਹਿਰ ਆ ਨੀਲੋਂ ਵਾਲੀ, ਆ ਦੇਖ ਲਓ। ਤੇ ਇੱਥੇ ਖੜੇ ਆ ਨੀਲੋਂ ਵਾਲੀ ਨਹਿਰ ਤੇ। ਆ ਸਾਰਾ ਨਹਿਰ ਦੇ ਉੱਤੇ ਆ ਜੰਗਲਾਤ ਮਹਿਕਮੇ ਦੀ ਜਗ੍ਹਾ ਆ। ਸਾਰੀਆਂ ਇਹਨੂੰ ਤੁਰਿਆ, ਆਹ ਸਾਰੀਆਂ ਝੁੰਬੀਆਂ, ਇੱਥੇ ਸੈਂਕੜੇ ਝੁੰਬੀਆਂ 'ਚ ਬੰਦੇ ਰਹਿ ਰਹੇ ਆ। ਆਓ ਤੱਕ ਇਹ ਝੁੰਬੀਆਂ ਹੀ ਝੁੰਬੀਆਂ ਨੇ, ਆ ਦੇਖ ਲਓ, ਇੱਥੇ ਹੀ ਰਹਿ ਰਹੇ ਨੇ। ਇੱਥੇ ਹੀ ਸਾਰਾ ਜਿੰਨਾ ਕੂੜਾ ਕਰਕਟ, ਮਲ ਮੂਤਰ, ਨਹਾਉਣਾ, ਟੱਟੀ ਪਿਸ਼ਾਬ, ਪਸ਼ੂ ਵੀ ਰੱਖੇ ਹੋਏ ਆ, ਇਹਨਾਂ ਦਾ ਵੀ ਜਿੰਨਾ ਗੋਹਾ ਵਗੈਰਾ ਸਭ ਨਹਿਰ 'ਚ ਹੀ ਜਾਂਦਾ। ਕੋਈ ਰਾਜਾ ਬਾਬੂ ਨਹੀਂ, ਕੋਈ ਬਾਲੀ ਵਾਰਸ ਨਹੀਂ ਇੱਥੇ। ਜਿੱਥੇ ਜੀ ਕਰਦਾ ਜਿਹੜਾ ਮਰਜ਼ੀ ਆ ਕੇ ਝੁੰਬੀ ਪਾ ਕੇ, ਘਰ ਪਾ ਕੇ, ਕਈ ਤਾਂ ਪੱਕੇ ਘਰ ਪਾਏ ਪਏ ਆ ਜੰਗਲਾਤ ਮਹਿਕਮੇ ਦੀ ਜਗ੍ਹਾ ਤੇ, ਕਈ ਨਹਿਰਾਂ ਤੇ, ਕੱਸੀਆਂ ਸੂਇਆਂ ਤੇ ਪੱਕੇ ਘਰ ਪਾਏ ਪਏ ਆ। ਸੋ ਇਸ ਕਰਕੇ ਇੱਥੇ ਹੁਣ ਅਸੀਂ ਜਿਹੜੀ ਗੱਲ ਕਰਨੀ ਚਾਹੁੰਦੇ ਆ ਵੀ ਹੁਣ ਜਦੋਂ ਇਹਨਾਂ ਨੂੰ ਮੰਨ ਲਓ ਕਹਿਣਗੇ ਜੀ ਉੱਠੋ, ਨੋਟਿਸ ਕੱਢਤਾ ਜੀ, ਉੱਠੋ ਜੀ, ਉਦੋਂ ਬਾਅਦ ਸਰਕਾਰ ਕਹੂ ਲਿਆਓ ਜੀ, ਤੁਹਾਨੂੰ ਕੋਈ ਸਰਕਾਰੀ ਜਗ੍ਹਾ ਦੇ ਕੇ ਘਰ ਅਲਾਟ ਕਰ ਦਿੰਦੇ ਆ, ਪਲਾਟ ਤੁਹਾਨੂੰ ਦੇ ਦਿੰਦੇ ਆ ਕੱਟ ਕੇ। ਆਹ ਹਾਲਾਤ ਪੰਜਾਬ ਦੇ ਤੁਸੀਂ ਦੇਖ ਲਓ। ਬਾਹਲੇ ਚ ਬਹੁਤ ਵਿਦਵਾਨ ਵੀ ਆਉਣਗੇ, ਇਹ ਗਰੀਬ ਆ ਜੀ, ਕਿੱਥੇ ਜਾਣ ਫਿਰ? ਜਿੰਨੀਆਂ ਸਰਕਾਰੀ ਜਗ੍ਹਾ, ਨਹਿਰਾਂ, ਕੱਸੀਆਂ, ਸੂਏ, ਦਰਿਆਵਾਂ ਦੇ ਕੰਢੇ ਆ, ਕੋਈ ਹੋਰ ਜਾਇਦਾਦ ਸਰਕਾਰੀ ਪਈ ਆ, ਦੇ ਦਿਓ, ਸਾਰੀ ਸਮਾ ਦਿਓ। ਹਾਲਾਤ ਦੇਖ ਲਓ ਨਹਿਰ ਦੇ ਉੱਤੇ, ਇੱਕ ਥਾਂ ਹੀ ਨਹੀਂ, ਕਈ ਥਾਵਾਂ ਤੇ ਤੁਸੀਂ ਦੇਖਿਓ ਨਹਿਰਾਂ ਦੇ ਕੰਢਿਆਂ ਦੇ ਉੱਤੇ ਐਈਂ ਨਜਾਇਜ਼ ਤੌਰ ਤੇ ਕਬਜ਼ੇ ਹੋਏ ਵੇ ਆ। ਕਿੱਥੇ ਆ ਭਾਈ ਜੰਗਲਾਤ ਵਿਭਾਗ? ਕਿੱਥੇ ਆ ਜਿਹੜਾ ਜੰਗਲਾਤ ਮੰਤਰੀ ਆ ਪੰਜਾਬ ਦਾ?